ਉਹਨੂੰ ਕੋਸ਼ਿਸ਼ ਨਹੀਂ ਮਨਾ ਕਰੀ ਆਪ। ਆ ਪੁੱਛ ਮੰਨਦਾ ਸਰੀਰ ਤੋਂ ਲਿਆਵਾਂ ਫੇ ਉੱਥੇ ਜਾ।
ਹਾਂ ਨਹੀਂ, ਉਹ ਰਿਸਾ ਭੇਟਾ ਲਿਆ, ਕਿਆ ਬਾਤ ਹੈ, ਕੀ ਗੱਲ ਬਣਦੀ ਏ? ਪੈ ਗਿਆ ਹਲ, ਪੈ ਗਿਆ ਹਲ, ਪੈ ਗਿਆ ਹਲ, ਪੈ ਗਿਆ ਹਲ, ਪੈ ਗਿਆ ਹਲ। ਹੁਣ ਕਲੀਅਰ। ਵਾਹ, ਨਹੀਂ ਹੋ ਰੀਸਾ ਕਿ ਜਦ ਵੀ ਤਾੜੀਆਂ ਵੱਜਦੀਆਂ ਨੇ, ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ ਦੁਨੀਆ ਪੂਜੇ ਯੋਧਿਆਂ ਨੂੰ ਕੋਈ ਨਾ ਨਹੀਂ।
ਗਿੰਦਾ ਚਾਚਾ ਜੀ।
ਮੈਦਾਨ ਦੇ ਅੰਦਰ ਪਹੁੰਚਣਗੇ ਹਰ ਸਾਲ ਲੋਕ
ਨਾਮ ਕੀ ਤੁਹਾਡਾ?
ਗੁਰਵਿੰਦਰ ਸਿੰਘ।
ਤੇ ਭਾਈ
ਕੱਪ ਆ, ਜਿੱਥੇ
ਪਰ
ਇਹ ਪਿੰਡ ਦਾ ਕੀ ਨਾਂ ਜਿੱਥੇ ਟੂਰਨਾਮੈਂਟ ਕਰਾਇਆ ਯਾਰ?
ਮੋਟਰਸਾਈਕਲ, ਟਰੈਕਟਰ ਦਿੱਤੇ ਜਾਂਦੇ ਆ।
ਪਿੰਡ ਭੇਟਾ ਜੀ।
ਤੇ ਭਾਈ ਕਿੰਨਵਾਂ ਟੂਰਨਾਮੈਂਟ ਹੈ ਇਹ ਪਿੰਡ ਦਾ?
ਇਹ 39ਵਾਂ ਜੀ।
ਠੀਕ ਆ। ਤੇ ਇਸ ਪਿੰਡ ਵਿੱਚ ਟੂਰਨਾਮੈਂਟ ਕਿਹੜੇ ਕਿਹੜੇ ਖਿਡਾਰੀ ਆਏ, ਕਿੱਥੋਂ ਕਿੱਥੋਂ
ਗੋਪੀ ਭਾਜੀ, ਆ ਮੁੰਡਾ ਆਉਂਦਾ, ਸ਼ੀਲਡ ਦੇ ਦਿਓ ਜੀ,
ਹਾਂਜੀ ਭਾਈ,
ਪਲੇਅਰ?
ਭੇਜ ਦਿਓ ਜੀ।
ਖਿਡਾਰੀ ਬਹੁਤ ਆਉਣੇ, ਪਹਿਲਾ ਦਿਨ ਆ, ਫਾਈਨਲ ਕੱਲ੍ਹ ਦੇ ਆ, ਕੱਲ੍ਹ ਨੂੰ ਬਹੁਤ ਦੂਰੋਂ ਦੂਰੋਂ ਆਉਣੇ ਭਾਈ ਪਲੇਅਰ, ਨਾਮਵਰ ਪਲੇਅਰ ਆਉਣੇ ਆ ਭੇਟਾਂ 'ਚ।
ਸੋ ਹੋਰ ਵੀ ਟੀਮਾਂ, ਨੱਥੂ ਚਾਲ ਹੱਥ ਖੜਾ ਕਰੇ।
ਤੇ ਇਨਾਮ ਭਾਈ ਕੀ ਕੀ ਰੱਖੇ ਗਏ ਟੂਰਨਾਮੈਂਟ?
ਨਾਮ ਭਾਈ ਐਤਕੀ ਹੈਗਾ ਜੀ 51,000 ਫਸਟ, ਸੈਕਿੰਡ 41,000, ਛੋਟੀਆਂ ਵਜਨ ਟੀਮਾਂ ਉਹਨਾਂ ਦੇ ਵੀ ਵੇਟ ਹੈ ਭਾਰ ਆ ਤੇ ਬੈਸਟਾਂ ਨੂੰ 21-21 ਹਜ਼ਾਰ ਰੁਪਈਆ।
ਨੱਥੂ ਚਾਲ ਹੱਥ ਖੜਾ ਕਰੋ ਬਈ, ਨੱਥੂ ਚਾਲ। ਹਾਂ, ਲਹਿੰਦੇ ਪਾਸੇ ਆ ਜੀ, ਨੋਟ ਕਰਿਓ ਨੰਬਰਾਂ ਵਾਲੇ ਵੀਰ, ਤੇ ਚੜ੍ਹਦੇ ਪਾਸੇ ਖਾਨੋਵਾਲ।
ਪਿਛਲੇ ਸਾਲ ਭਾਈ ਆਪਾਂ ਫੋਰ ਟਰੈਕਟਰ ਦਿੱਤੇ ਸੀ ਬੈਸਟਾਂ ਨੂੰ, ਓਪਨ ਦਿਆਂ ਨੂੰ।
ਲੋ ਖਾਨੋ ਵਾਲੀਆ ਕਹਿੰਦੇ ਜੰਗਲ ਕਬੱਡੀ ਦਾ ਜਹਾਜ਼ ਹੈ, ਇਸ ਇਲਾਕੇ
ਭਾਈ ਜਦੋਂ ਦੂਰੋਂ ਦੂਰੋਂ ਲੋਕੀ ਆਏ, ਉਹਨਾਂ ਵਾਸਤੇ ਕੀ ਉਪਰਾਲੇ ਕੀਤੇ ਗਏ ਆ?
ਭਾਈ ਉਹਨਾਂ ਵਾਸਤੇ ਛਬੀਲ ਲੱਗੀ ਆ, ਠੰਡੇ ਦਾ ਪ੍ਰੋਗਰਾਮ ਆ, ਚਾਹ ਪਕੌੜਾ ਆ, ਲੰਗਰ ਆ, ਬਹਿਣ ਦੀ ਵਿਵਸਥਾ ਸਾਰੀ ਕੀਤੀ ਗਈ ਆ, ਪੱਖੇ ਲੱਗੇ ਆ।
ਦੀ ਸ਼ਾਨ। ਸਾਹਮਣੇ ਟਾਸ ਪਾਈ ਜਾ ਰਹੀ ਹੈ। ਸੋ ਅਗਲੀਆਂ ਟੀਮਾਂ ਭਾਣੋ ਲਗਾ ਤੇ ਚੱਕ ਕਲਾਂ ਵਜਨ ਕਰਵਾ ਲਓ।
ਜਿੰਨੀ ਸਾਡੇ ਤੋਂ ਹੋ ਸਕੀ ਕੋਸ਼ਿਸ਼ ਨਗਰ ਵੱਲੋਂ, NRI ਵੀਰਾਂ ਵੱਲੋਂ ਸਾਰੀ ਓਨੀ ਕੀਤੀ ਆ।
ਤੁਸੀਂ ਲੋਕਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਪਿੰਡ ਵਾਸਤੇ?
ਅਸੀਂ ਲੋਕਾਂ ਨੂੰ ਇਹ ਦੇਣਾ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਸਾਡੇ ਪਿੰਡਾਂ ਨੂੰ, ਆਪੋ ਆਪਣੇ ਪਿੰਡਾਂ 'ਚ ਇਹ ਮੇਲੇ ਕਰਵਾਓ, ਨੌਜਵਾਨ ਪੀੜ੍ਹੀ ਆ ਅੱਗੇ ਵਧੇ, ਨਸ਼ੇ ਪੱਤੇ ਤੋਂ ਦੂਰ ਜਾਵੇ, ਫੋਨਾਂ ਤੋਂ ਦੂਰ ਜਾਣ ਸਾਰੇ।
NRI ਦਾ ਵੀ ਇੱਕ ਸਵਾਲ ਕਰ।
NRI ਭਰਾਵਾਂ ਦਾ ਭਾਈ ਬੜਾ ਯੋਗਦਾਨ ਹੋਣਾ ਮੇਲੇ ਵਿੱਚ।
ਭਾਈ NRI ਉਹਨਾਂ ਦਾ ਜ਼ਿਆਦਾ ਸਹਿਯੋਗ ਹੈ NRI ਵੀਰਾਂ ਦਾ, ਨਗਰ ਦਾ ਵੀ, ਪਿੰਡ ਸਾਰਿਆਂ ਦਾ, ਜਿੰਨੇ ਵੀ ਆ ਨਗਰ ਵਾਸੀ ਸਾਰਿਆਂ ਦਾ
ਠੀਕ।
ਉਹਨਾਂ ਦਾ ਜ਼ਿਆਦਾ ਸਹਿਯੋਗ, ਜ਼ਿਆਦਾ ਸਹਿਯੋਗ।
ਜੀ। ਹਾਂਜੀ।
ਠੀਕ ਹੈ ਭਾਈ।
ਵੀ ਹੋਇਆ ਉਹਨਾਂ ਦਾ ਵੀ ਜੀਆਂ ਨੂੰ ਆਖਿਆ ਜਾ ਰਿਹਾ, ਜਿਨ੍ਹਾਂ ਨੇ ਇਸ ਨਾਂ ਪਿੰਡ ਦਾ ਨਾਂ ਉੱਚਾ ਕੀਤਾ। ਸੋ ਮੇਰੀ ਬੱਚਿਆਂ ਨੂੰ ਬੇਨਤੀ, ਇੱਥੇ ਬੈਠ ਜਾਓ। ਸਤਿਕਾਰਯੋਗ ਸ਼ਖਸੀਅਤਾਂ ਬਿਰਾਜਮਾਨ ਹੈ, ਕੱਲੇ ਕੱਲੇ ਚਿਹਰੇ ਦਾ ਜੀਆਂ ਨੂੰ ਆਖਿਆ ਜਾ ਰਿਹਾ। ਨਗਰ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਟੂਰਨਾਮੈਂਟ ਵੱਡੇ ਪੱਧਰ ਤੇ ਕਰਵਾਇਆ ਜਾਂਦਾ ਹੈ। ਬੱਚਿਆਂ ਦੇ ਮੁਕਾਬਲੇ ਸ਼ੁਰੂ ਹੋ ਚੁੱਕੇ ਆ ਕਿ ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸਵੇਂ ਜੀ ਦੇ ਨਾਲ ਆ।
ਵਾਹਿ ਖਾਲਸਾ ਵਾਹਿ ਫਤਿਹ ਜੀ। ਮੇਰਾ ਨਾਮ ਭਿੰਦਾ ਸਿੱਧੂ ਹੈ ਜੀ।
ਅੱਛਾ ਜੀ। ਵਾਹਿਗੁਰੂ ਜੀ, ਅੱਜ ਤੁਸੀਂ ਤੇ ਟੂਰਨਾਮੈਂਟ 'ਚ ਆਏ, ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਇਹ ਵੀਰ ਜੀ। ਸਾਨੂੰ 39 ਸਾਲ ਹੋ ਗਏ ਇਹੋ ਟੂਰਨਾਮੈਂਟ ਦੇਖਦਿਆਂ ਨੂੰ।
ਹਾਂਜੀ।
ਸੋ ਸਾਡੇ ਪਿੰਡ ਦਾ ਬਹੁਤ ਉਪਰਾਲਾ ਹੈ, ਜਿਹੜਾ ਸਾਡੇ ਪਿੰਡ ਦੇ ਖਿਡਾਰੀ ਆ ਜੋ ਬਾਹਰ ਪਹੁੰਚੇ ਆ ਵਿਦੇਸ਼ਾਂ ਵਿੱਚ ਖੇਡਣ ਲਈ, ਤੇ ਇਸ ਟਾਈਮ ਉਹ ਜਾਣੀ ਕਿ ਇੱਥੇ ਦੇਖਣ ਲਈ ਵੀ ਪਹੁੰਚੇ ਹੋਏ ਆ।
ਵਾਹਿਗੁਰੂ ਜੀ, ਇੱਥੇ ਕਿੰਨੇ ਕਿੰਨੇ ਸਾਲਾਂ ਦੇ ਜਿਹੜੇ ਮੁੰਡੇ ਜਵਾਨ ਉਮਰ ਦੇ ਖੇਡਣ ਆਏ?
ਇਹ ਮਹਾਰਾਜ ਕੰਪੀਟੀਸ਼ਨ ਜਿੱਦਾਂ ਜਾਣੀ ਕਿ ਚੱਲ ਰਿਹਾ ਆ 15 ਸਾਲ ਤੋਂ ਲੈ ਕੇ ਤੇ ਓਪਨ ਦੇ ਜਾਣੀ ਕਿ ਟੀਮਾਂ ਉੱਥੋਂ ਤੱਕ ਚੱਲ ਰਿਹਾ ਜੀ। 15 ਸਾਲ ਦੇ ਹੋ ਗਏ, 20 ਸਾਲ ਦੇ ਹੋ ਗਏ, 35 ਸਾਲ ਦੇ ਹੋ ਗਏ, 25 ਸਾਲ ਦੇ ਹੋ ਗਏ, 55 ਸਾਲ, 50 ਇਹ।
ਵਾਹਿਗੁਰੂ ਜੀ, ਇੱਥੇ ਮੇਲਾ ਵੀ ਲੱਗਾ ਹੈ ਪੀਰਾਂ ਦੀ ਜਗ੍ਹਾ ਸੰਬੰਧ।
ਹਾਂਜੀ ਮਹਾਰਾਜ, ਇਹ ਸਾਡੇ ਕੋਈ ਪਿੰਡ ਦਾ ਜਾਣੀ ਕਿ ਪੁਰਾਣਾ ਜਾਣੀ ਕਿ ਜਗ੍ਹਾ ਆ, ਉੱਥੇ ਜਾਣੀ ਕਿ ਮੇਲਾ ਹੋ ਰਿਹਾ ਬਾਬਾ ਪੁਰਾਣੀ ਬੇਰੀ ਸਪੋਰਟਸ ਕਲੱਬ Bhetan।
ਇਸ ਟੂਰਨਾਮੈਂਟ 'ਚ ਇਹਨਾਂ ਦੇ ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਵੀਰ ਜੀ, ਸਾਰਾ ਪ੍ਰੋਗਰਾਮ ਇਹ NRI ਵੀਰਾਂ ਵੱਲੋਂ ਹੀ ਕੀਤਾ ਜਾਂਦਾ ਤੇ ਨਗਰ ਪੰਚਾਇਤ ਵੱਲੋਂ ਕੀਤਾ ਜਾਂਦਾ ਆ।
ਠੀਕ।
ਤੇ ਸੰਤ ਮਹਾਂਪੁਰਸ਼ ਬਾਬਾ ਦਇਆ ਸਿੰਘ ਜੀ ਦੀ ਯਾਦ ਵਿੱਚ ਜੋ ਸਾਡੇ ਪਿੰਡ ਵਿੱਚ ਹਰੇਕ ਸਾਲ ਇਹ ਮਹਾਂਪੁਰਸ਼ਾਂ ਦੀ ਯਾਦ ਨੂੰ ਯਾਦ ਕੀਤਾ ਜਾਂਦਾ ਤੇ ਨਾਲੇ ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਂਦਾ।
ਠੀਕ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ, ਇਸ ਪਿੰਡ ਦਾ ਨਾਮ ਕੀ ਹੈ ਜਿੱਥੇ ਇਹ ਟੂਰਨਾਮੈਂਟ ਚੱਲ ਰਿਹਾ?
ਮੇਰਾ ਨਾਮ ਜੀ ਕਪੂਰਥਲਾ ਜ਼ਿਲ੍ਹੇ 'ਚ ਭੇਟਾ ਪਿੰਡ ਪੈਂਦਾ ਜੀ।
ਹਾਂਜੀ।
ਹਾਂਜੀ
ਤੇ ਵਾਹਿਗੁਰੂ ਜੀ, ਇੱਥੇ ਕਿੰਨਵਾਂ ਟੂਰਨਾਮੈਂਟ ਅੱਜ?
ਜੀ, ਇੱਥੇ 39ਵਾਂ ਟੂਰਨਾਮੈਂਟ ਆ ਜੀ।
ਠੀਕ ਹੈ।
39 ਸਾਲਾਂ ਤੋਂ ਟੂਰਨਾਮੈਂਟ ਲਗਾਤਾਰ ਹੋ ਰਿਹਾ ਜੀ।
ਤੇ ਅੱਜ ਦੇ ਟੂਰਨਾਮੈਂਟ 'ਚ ਪਲੇਅਰ ਖਿਡਾਰੀ ਕਿੱਥੋਂ ਕਿੱਥੋਂ ਆਏ?
ਅੱਜ ਦੇ ਟੂਰਨਾਮੈਂਟ 'ਚ ਅਸੀਂ ਜੀ ਜਿੱਦਾਂ ਸੱਦੀਆਂ ਹੋਈਆਂ ਟੀਮਾਂ ਨੂੰ ਸੱਦਾ ਦੇ ਕੇ ਟੀਮਾਂ ਬੁਲਾਈਆਂ ਹੋਈਆਂ ਨੇ ਜੀ। 62 ਕਿਲੋ ਦੀਆਂ 8 ਟੀਮਾਂ ਕੀਤੀਆਂ ਹੋਈਆਂ ਨੇ ਜੀ, 72 ਕਿਲੋ ਦੀਆਂ 16 ਟੀਮਾਂ ਕੀਤੀਆਂ ਹੋਈਆਂ ਜੀ। ਓਪਨ ਦੀਆਂ ਵੀ 8 ਟੀਮਾਂ ਹੀ ਬੁੱਕ ਕੀਤੀਆਂ ਹੋਈਆਂ, ਬੁਲਾਈਆਂ ਹੋਈਆਂ।
ਤੇ ਆਪਣੇ ਜਿਹੜੇ ਸੰਗਤਾਂ ਵਾਸਤੇ ਕੀ ਉਪਰਾਲਾ ਕੀਤਾ ਗਿਆ ਇੱਥੇ ਲੋਕਾਂ ਵਾਸਤੇ?
ਸੰਗਤਾਂ ਵਾਸਤੇ ਜੇ ਦੇਖੋ ਜੀ, ਇੱਥੇ ਆਈ ਸੰਗਤ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ, ਉਸ ਤੋਂ ਬਾਅਦ ਲੰਗਰ ਚੱਲੇਗਾ ਜੀ, ਫਿਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ ਜੀ। ਸੋ ਸਾਰੇ ਖਾ ਪੀ ਕੇ ਆਪਣਾ ਮੇਲਾ ਇੰਜੋਏ ਕਰਨ ਜੀ ਟੂਰਨਾਮੈਂਟ।
ਇਨਾਮ ਕੀ ਕੀ ਰੱਖਿਆ ਹੈ?
ਇਨਾਮ ਓਪਨ ਨੂੰ ਰੱਖਿਆ ਹੋਇਆ ਜੀ 51 41 ਰੱਖਿਆ ਹੋਇਆ ਜੀ ਤੇ ਬੈਸਟਾਂ ਨੂੰ ਰੱਖਿਆ ਹੋਇਆ ਜੀ 21-21 ਹਜ਼ਾਰ ਰੁਪਈਆ ਜੀ।
ਓਪਨ ਦਾ 51 ਗਾ, 21 21,000।
ਵਾਹਿਗੁਰੂ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ, ਉਹਨਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ?
ਮੈਸੇਜ ਇਹ ਆ ਜੀ, ਵੱਧ ਤੋਂ ਵੱਧ ਗਰਾਊਂਡਾਂ ਨੂੰ ਆਓ ਜੀ, ਆਪਣਾ ਰੋਜ਼ ਮਿਹਨਤ ਕਰੋ ਤੇ ਕਾਮਯਾਬ ਹੋਵੋ। ਗਰਾਊਂਡਾਂ ਨੂੰ ਆਓ ਤਾਂ ਹੀ ਨਸ਼ੇ ਤੋਂ ਦੂਰ ਹੋਇਆ ਜਾ ਸਕੂ ਜੀ।
ਤੇ ਨਸ਼ਿਆਂ ਦਾ ਤਿਆਗ ਕਰੋ।